ਇਸ ਟਾਈਮ ਦੀ ਵੱਡੀ ਖਬਰ ਆ ਰਹੀ ਹੈ ਖੰਨਾ ਤੋਂ। ਖੰਨਾ ਦੇ ਬੀਜਾ ਵਿਖੇ ਅੱਜ ਸਵੇਰੇ ਸਵੇਰੇ ਭਿਆਨਕ ਹਾਦਸਾ ਵਾਪਰ ਗਿਆ। ਇੱਥੇ ਇੱਕ ਧਾਗਾ ਫੈਕਟਰੀ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਕਾਰਨ ਡੇਢ ਦਰਜਨ ਫੈਕਟਰੀ ਮੁਲਾਜ਼ਮ ਫੱਟੜ ਹੋ ਗਏ ਹਨ। ਜ਼ਖਮੀਆਂ ਨੂੰ ਇਲਾਜ ਲਈ ਖੰਨਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਹਾਦਸੇ ਦਾ ਮੁੱਖ ਕਾਰਨ ਤੇਜ਼ ਰਫ਼ਤਾਰ ਟਿੱਪਰ ਦੱਸਿਆ ਜਾ ਰਿਹਾ ਹੈ, ਜੋ ਕਿ ਚੌਂਕ ਵਿੱਚ ਆ ਰਹੀ ਧਾਗਾ ਫੈਕਟਰੀ ਦੀ ਬੱਸ ਨਾਲ ਟਕਰਾ ਗਿਆ ਅਤੇ ਬੱਸ ਪਲਟ ਗਈ। ਬੱਸ ਵਿੱਚ 20 ਤੋਂ 25 ਮੁਲਾਜ਼ਮ ਸਵਾਰ ਦੱਸੇ ਜਾ ਰਹੇ ਹਨ। ਹਾਦਸੇ ਸਮੇਂ ਦੋਨਾਂ ਵਾਹਨਾਂ ਦੀ ਰਫ਼ਤਾਰ ਤੇਜ਼ੀ ਦੱਸੀ ਜਾ ਰਹੀ ਸੀ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫੱਟੜ ਹੋਏ ਫੈਕਟਰੀ ਮੁਲਾਜ਼ਮ ਨੂੰ ਖੰਨਾ ਦੇ ਸਿਵਲ ਹਸਪਤਾਲ 'ਚ ਐਂਬੂਲੈਂਸ ਰਾਹੀਂ ਭੇਜ ਦਿੱਤਾ ਗਿਆ ਹੈ। ਬਾਕੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਬੱਸ ਪਲਟੀ ਹੈ ਤੇ ਬੱਸ ਦੇ ਵਿੱਚ ਘੱਟੋ ਘੱਟ 20 ਤੋਂ 25 ਮੁਲਾਜ਼ਮ ਸਵਾਰ ਸਨ, ਜਿਹੜੇ ਕਿ ਤੇਜ਼ ਰਫ਼ਤਾਰ ਕਾਰਨ ਇਹ ਐਕਸੀਡੈਂਟ ਹੋਇਆ ਹੈ। ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਫੱਟੜ ਹੋਏ ਹਨ, ਉਹਨਾਂ ਨੂੰ, ਫੈਕਟਰੀ ਮੁਲਾਜ਼ਮਾਂ ਨੂੰ ਜਿਹੜਾ ਖੰਨਾ ਦੇ ਸਿਵਲ ਹਸਪਤਾਲ ਐਂਬੂਲੈਂਸ ਰਾਹੀਂ ਭੇਜ ਦਿੱਤਾ ਗਿਆ ਹੈ। ਬਾਕੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ।
सुनीता।
कैसे हुआ ये एक्सीडेंट?
वो तो पीछे से हम लोग जा रहे थे, वो पीछे से बजड़ी वाला ट्रक आया, मार दिया धक्का, सब पर गाड़ी पलटी खा गया।
कहाँ जा रहे थे आप?
हाँ, कंपनी में, धागा कंपनी में।
कौन सी कंपनी?
कौशल कंपनी।
तो बस में कितने लोग सवार थे?
हाँ, बस में उधर है और इधर गिनली है ना, आज 35-35 गो है।
35 लोग सवार थे। तो कितनी चोट लगी?
सब लोग का टूट फट गया, मेरा तो अंदर लगा है।
आगे भी ऐसे ही जाते हैं गाड़ी? 35 लोग आ जाते हैं गाड़ी में?
अभी आज तो कम में थी, रोज 35 वगैरह था। वो बड़ा बस है ना, मिनी बस का है, बहुत ज्यादा है, तो आज तो कम में था।
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹੀ ਆਪਣੇ ਇਧਰੋਂ ਗੋਬਿੰਦਗੜ੍ਹ ਸਾਈਡ ਤੋਂ ਆ ਰਹੀ ਦੀ ਗੱਡੀ, ਆਪਣੇ ਧਾਗਾ ਫੈਕਟਰੀ ਵਾਲੀ ਜਿਹੜੀ ਹੁੰਦੀ ਲੇਡੀਜ਼ ਵਾਲੀ, ਉਹ ਉੱਥੇ ਮੰਜੀ ਬੀਜੇ ਜਿਹੜਾ ਚਰਸਤਾ ਆਪਣੇ ਇਧਰੋਂ ਸਮਰਾਲੇ ਕੰਨਿਓ ਜਾ ਰਿਹਾ ਸੀ ਟਿੱਪਰ, ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰੋਸਿੰਗ ਤੇ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਹੋਣਗੇ ਜੀ 15-20 ਮਰੀਜ਼ ਹੋਣਗੇ, ਜਿਹੜੇ ਅਸੀਂ ਜੇ ਮੌਕੇ ਤੇ ਹੀ ਜਦ ਸਾਡੀ ਗੱਡੀ ਕੋਲੇ ਖੜੀ ਸੀ, ਅਸੀਂ ਤੋਂ ਚੱਕ ਕੇ ਲੈ ਆਏ ਉਹਰੇ ਨੂੰ। ਦੋ ਤਿੰਨ ਲੇਡੀਜ਼ ਦੇ ਸੱਟ ਜ਼ਿਆਦਾ ਹੈ, ਜਿਨ੍ਹਾਂ ਦੇ ਲੱਤਾਂ ਦੇ ਸੱਟ ਜ਼ਿਆਦਾ ਹੈ ਜਾਂ ਹੋਰ ਸਿਰ 'ਚ ਸੱਟ ਜ਼ਿਆਦਾ ਹੈ।
ਤੇ ਇਹ ਬੜੀ ਬੱਸ ਸੀ, ਛੋਟੀ ਸੀ?
ਇਹ ਇੰਡੀ ਕੇ ਆਪਣੇ 15-20 ਵਾਲੀ ਹੁੰਦੀ ਹੈ, ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 ਕੁ ਸੀਟਰ ਹੁੰਦੀ ਜਿਹੜੀਆਂ ਗੱਡੀਆਂ ਛੋਟੀਆਂ, ਉੱਕਣਾ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਵੀ ਗੱਡੀ ਤਾਂ ਗਿਰੀ ਪਈ ਸੀ ਥੱਲੇ ਦੁਲੜ। ਸਾਨੂੰ ਹੁਣ ਗੱਡੀ ਤਾਂ ਅਸੀਂ ਜ਼ਿਆਦਾ ਦੇਖੀ ਨਹੀਂ ਹੈਗੀ, ਸਾਨੂੰ ਤਾਂ ਇਹਨਾਂ ਦੇ ਚੱਕਣ ਦੀ ਪੈ ਗਈ, ਦਮਾ ਦਮ ਚੱਕ ਕੇ ਲਿਆਂਦੇ ਆ ਜੀ ਉਰੇ। ਵੈਸੇ ਵਧੀਆ ਪਹੁੰਚ ਗਏ ਜੀ ਟਾਈਮ ਨਾਲ ਆਪਣੇ ਪੇਸ਼ੈਂਟ ਦਾ ਜੀ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ, ਹਾਂ, ਜਾਨੀ ਨੁਕਸਾਨ ਤੋਂ ਬਚਾਅ ਜੀ। ਬਾਕੀ ਉਰੇ ਦੇਖਦੇ ਜੀ, ਉਰੇ ਹੁਣ ਇਹ ਜਿਹੜਾ ਹੋਊਗਾ ਜੀ ਰੈਫਰ ਕਰ ਦੇਣਗੇ, ਜਿੰਨਾ ਕੁ ਹੋਊਗਾ ਜੀ ਸਾਂਭ ਲੈਣਗੇ। ਦੋ ਤਿੰਨ ਲੇਡੀਜ਼ ਸੱਟ ਜ਼ਿਆਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ, ਸਰਪੰਚ ਪਿੰਡ ਕਿਸ਼ਨਗੜ੍ਹ ਸਾਹਿਬ।
ਕੀ ਹੋਇਆ ਜੀ ਉਰੇ?
ਇੱਥੇ ਜੀ ਇੱਧਰੋਂ ਟਰੱਕਾਂ ਦੀ ਬੱਟਿਆਂ ਦਾ ਭਰਿਆ ਹੋਇਆ, ਉਹ ਵੀ ਤੇਜ਼ ਆ ਰਹੀ ਸੀ, ਇੱਧਰੋਂ ਵੈਨ ਆ ਰਹੀ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। 20-25 ਸਵਾਰੀਆਂ ਸੀ, ਸਾਰੀਆਂ ਵਿੱਚੋਂ ਕੱਢੀਆਂ ਗਈਆਂ ਨੇ। ਸੱਟਾਂ ਇਹ ਫੈਕਟਰੀ ਦੀ ਬੱਸ ਆ ਜੀ, ਰੈਕਸਨ ਲੂਸਨ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਆ ਇਹ।
ਕਿਹੜੀ ਬੱਸ ਆ, ਕਾਹਦੀ ਹੈ, ਕਿੱਥੇ ਦੀ ਹੈਗੀ ਹੈ? ਅੱਛਾ ਜੀ।
ਹਾਂ ਜੀ, 20-25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ। ਇੱਕ ਕੁੜੀ ਦੇ ਵੱਧ ਸੱਟ ਲੱਗੀ ਆ, ਬਾਕੀ ਤਾਂ ਠੀਕ ਨੇ ਜਾਣੀ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਹੁਣ?
ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪੀਟਲ 'ਚ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਆ ਗਈ ਤੀ ਜਾਣੀ, ਤੇ ਮਾੜਾ ਮੋਟਾ ਲੇਟ ਹੋ ਹੀ ਜਾਂਦੀ ਹੈ, ਆ ਗਈ ਤੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸੱਟਾਂ ਦੋ ਚਾਰ ਦੇ ਬਹੁਤ ਜ਼ਿਆਦਾ ਨੇ ਜਾਣੀ, ਬਾਕੀ ਤਾਂ ਥੋੜ੍ਹੀ ਥੋੜ੍ਹੀ ਸੱਟਾਂ ਨੇ ਹੱਥਾਂ ਤੇ ਹੋਰ ਸਾਰੇ।
ਕੀ ਲੱਗਦਾ ਕੀ ਗਲਤੀ ਹੋਈ ਇੱਥੇ?
ਗਲਤੀ ਤਾਂ ਹੁਣ ਦੇਖੋ ਜੀ, ਹੁਣ ਉਹ ਵੀ ਤੇਜ਼ ਆ ਰਿਹਾ ਸੀ, ਇਹ ਵੀ ਤੇਜ਼ ਆ ਰਿਹਾ ਸੀ, ਦੋਏ ਜਾਂਦੇ, ਨਾ ਉਹ ਤੋਂ ਗੱਡੀ ਰੁਕੀ ਆ ਨਾ ਇਹ ਤੋਂ ਰੁਕੀ ਆ, ਠੀਕ ਨਹੀਂ।
ਵੈਨ ਤੁਸੀਂ ਚਲਾਉਂਦੇ ਸੀਗੇ ਜੀ?
ਹਾਂਜੀ।
ਕੀ ਹੋਇਆ ਜੀ ਹਾਦਸਾ ਇਹ?
ਇਹ ਜੀ ਟਰੱਕ ਵਾਲਾ ਆ ਰਿਹਾ ਸੀ ਇੱਧਰੋਂ, ਗੱਡੀ ਖੜਨ ਲੱਗੀ ਸੀ, ਇਹਨੇ ਆ ਕੇ ਚੱਕ ਲਈ ਪਿੱਛੇ।
ਅੱਛਾ। ਕਿੰਨੀਆਂ ਕੁੜੀਆਂ ਸੀਗੀਆਂ ਵਿੱਚ?
14-15 ਨੇ।
ਕਿਹੜੀ ਫੈਕਟਰੀ ਦੀ ਹੈ ਜੀ ਇਹ?
ਗੌਰ ਸਿੰਘ ਦੀ।
ਅੱਛਾ, ਬਚਾਅ ਹੈਗਾ ਹੁਣ?
ਬੱਚੇ ਸੱਟਾਂ ਹੈਗੀਆਂ ਜੀ, ਬਚਾਅ ਵੈਸੇ।
ਕਿੱਥੇ ਲੈ ਗਏ ਨੇ ਉਹਨਾਂ ਨੂੰ ਕੁੜੀਆਂ?
ਸਿਵਲ ਹਸਪਤਾਲ ਜੀ ਖੰਨੇ।
ਅੱਛਾ ਜੀ, ਕੀ ਗਲਤੀ ਲੱਗੀ ਆ ਤੁਹਾਨੂੰ, ਕੀ ਲੱਗਦਾ?
ਆਹ ਦੇਖੋ ਜੀ, ਹੁਣ ਕੋਲ ਸਾਹਮਣੇ ਤਾਂ ਹੈਗਾ।
ਇਹਨੇ ਕਿਵੇਂ ਜ਼ੋਰ ਨਾਲ ਮਾਰਿਆ ਕੀ ਹੈ?
ਬਹੁਤ ਤੇਜ਼ ਤੇਜ਼, ਇੱਕ ਉਹਨੇ ਹੀ ਤੇਜ਼ ਆਉਂਦੀ ਸੀ, ਕਿਉਂ ਖੜਾ ਉਹ ਤਾਂ ਰੋਕਿਆ, ਭੱਜ ਭੱਜ ਗਏ ਬੰਦਿਆਂ ਨੇ ਫਿਰ।
ਅੱਛਾ ਜੀ।
ਜਿਹੜੇ ਇੱਥੇ।
ਹਾਂਜੀ ਸਰ, ਕੀ ਹੋਇਆ ਜੀ?
ਇਹ ਨਾ ਜੀ ਆਪਣੇ ਕੋਰਸੈਨ ਫੈਕਟਰੀ ਦੀਆਂ ਵੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸੈਨ ਫੈਕਟਰੀ ਜਾਂਦੀਆਂ ਨੇ। ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ, ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ, ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ, ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕ ਕੇ ਇੱਧਰ ਸਾਈਡ ਤੇ ਮਾਰੀ। ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ ਹਨ ਪਲਟਣ ਨਾਲ, ਇੱਕ ਦੇ ਕਾਫੀ ਲੱਤ ਵੀ ਫ੍ਰੈਕਚਰ ਹੋ ਗਈ।
ਕਿੱਥੇ ਭੇਜਿਆ ਜੀ ਇਹਨਾਂ ਨੂੰ ਹੁਣ?
ਇਹਨਾਂ ਨੂੰ ਸਿਵਲ ਹਸਪੀਟਲ ਜੀ।
ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਇਸ ਫੈਕਟਰੀ 'ਚ?
ਇਹ ਹੁਣੇ ਜੀ 8-10 ਕੁ ਸੀਗੀਆਂ, ਗਿਣੀਆਂ ਨਹੀਂ ਆਪਾਂ ਕਾਹਲੀ ਦੇ ਵਿੱਚ, ਕਹਿਣ ਦਾ ਮਤਲਬ ਵੀ ਚੱਕ ਰਹੇ ਸੀਗੇ, ਟਿੱਪਰ ਫੜ ਲਿਆ ਜੀ ਮੌਕੇ।
ਮੌਕੇ ਤੇ ਫੜ ਲਿਆ ਬੇਟੇ ਡਰਾਈਵਰ ਜੀ?
ਹਾਂਜੀ ਹਾਂਜੀ, ਡਰਾਈਵਰ ਭੱਜ ਗਿਆ ਜੀ ਇਹਦਾ।